ਪਾਸੇ ਅਮਨ ਅਰੋੜਾ, ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕੇਂਦਰ ਦੀ ਸਰਕਾਰ ਦੇ ਉੱਤੇ, ਬੀਜੇਪੀ ਦੇ ਉੱਤੇ ਨਿਸ਼ਾਨੇ ਸਾਧੇ ਗਏ। ਇੱਥੋਂ ਤੱਕ ਕਿਹਾ ਗਿਆ ਕਿ ਨਫ਼ਰਤ ਜਿਹੜਾ ਬੀਜੇਪੀ ਨੂੰ ਪੰਜਾਬ ਦੇ ਨਾਲ ਹੈਗੀ ਹੈ, ਇਸ ਦੇ ਨਾਲ ਉਹ ਬਿਆਨ ਹੋ ਗਿਆ। ਖੈਰ, ਰਵਨੀਤ ਬਿੱਟੂ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ, ਪਰ ਇਸ ਵਿਚਾਲੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਸੁਨੀਲ ਜਾਖੜ ਤੇ ਉਹਨਾਂ ਦੇ ਵੱਲੋਂ ਤਲਖ ਟਿੱਪਣੀ ਦੇ ਜ਼ਰੀਏ ਕਿਹਾ ਗਿਆ ਹੈ ਕਿ ਸਿੱਧੇ ਤੌਰ ਦੇ ਉੱਤੇ ਮੁਆਫੀ ਮੰਗੇ ਆਮ ਆਦਮੀ ਪਾਰਟੀ, ਜੋ ਟਿੱਪਣੀਆਂ ਕੀਤੀਆਂ ਗਈਆਂ ਨੇ ਜਨਤਕ ਤੌਰ ਤੇ। ਬਲੀਵਾਲ ਸਾਹਿਬ ਸਾਡੇ ਨਾਲ ਜੁੜ ਰਹੇ ਨੇ, ਪ੍ਰਿਤਪਾਲ ਸਿੰਘ ਬਲੀਵਾਲ ਜੀ ਬੀਜੇਪੀ ਨੂੰ ਰਿਪਰੈਜ਼ੈਂਟ ਕਰਦੇ ਨੇ। ਬਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਮੁਆਫੀ ਮੰਗਣ ਵਾਲੀ ਗੱਲ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ ਤੁਸੀਂ ਪਹੁੰਚੇ ਨਹੀਂ, ਇੰਨਾ ਵੱਡਾ ਸਮਾਗਮ ਰੱਖੇ ਗਏ ਸੀ, ਤਾਂ ਤੁਸੀਂ ਉਲਟਾ ਉਹਨਾਂ ਨੂੰ ਘੇਰ ਰਹੇ ਹੋ।
ਦੇਖੋ, ਗੱਲ ਇਹ ਹੈ ਜੀ ਕਿ ਗੌਰਵ ਜੀ, ਜਾਖੜ ਸਾਹਿਬ ਨੇ ਇਹ ਸਟੇਟਮੈਂਟ ਇਸ ਕਰਕੇ ਦਿੱਤੀ ਆ ਕਿ ਅੱਜ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਹੁਤ ਬੜੀ ਸ਼ਹਾਦਤ ਹੈ ਜੀ, ਉਹ ਕਿਸੇ ਵਿਅਕਤੀ ਵਿਸ਼ੇਸ਼ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਹਿੰਦ ਦੀ ਚਾਦਰ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ। ਪਰ ਜਿਹੜਾ ਅਮਨ ਅਰੋੜਾ ਤੇ ਆਪਣੇ ਆਪ ਭਗਵੰਤ ਮਾਨ ਹੋਣਾ ਨੇ ਕਹੀ ਹੈ ਨਾ ਗੱਲ, ਉਹ ਮੇਰੇ ਹਿਸਾਬ ਨਾਲ ਬੜੀ ਛੋਟੀ ਸੋਚ ਦੇ ਸਿੱਕ ਉਹ ਆ ਪ੍ਰਤੀਕ। ਲਾਲ ਕਿਲੇ ਤੇ ਦੋ ਸਮਾਗਮ ਹੁੰਦੇ ਆ ਜੀ, ਇੱਕ ਦੇਸ਼ ਦੇ ਆਜ਼ਾਦੀ ਦਾ ਤੇ ਦੂਸਰਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ।
ਹੂੰ ਜੀ
ਰਾਸ਼ਟਰੀ ਪੱਧਰ ਸਮਾਗਮ ਹੋਇਆ ਜਿਸ 'ਚ ਦੇਸ਼ ਦੀ ਰਾਸ਼ਟਰਪਤੀ ਸ਼ਾਮਲ ਹੋਏ, ਦੇਸ਼ ਦੇ ਗ੍ਰਹਿ ਮੰਤਰੀ ਸ਼ਾਮਲ ਹੋਏ, ਪੂਰੇ ਦਿੱਲੀ ਦੇ ਕੈਬਨਿਟ ਮਿਨਿਸਟਰ, ਦੂਜੇ ਮਿਨਿਸਟਰ ਸਾਰੇ ਉਸ ਸਮਾਗਮਾਂ 'ਚ ਸ਼ਾਮਲ ਹੋਏ।
ਹੂੰ ਹੂੰ
ਪ੍ਰਧਾਨ ਮੰਤਰੀ ਖੁਦ ਕੱਲ ਕੁਰੂਕਸ਼ੇਤਰ ਦੀ ਧਰਤੀ ਦੇ ਉੱਪਰ ਸਮਾਗਮ 'ਚ ਸ਼ਾਮਲ ਹੋਵੇ।
ਹੂੰ
ਹਿੰਦ ਦੀ ਚਾਦਰ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ, ਪੰਜਾਬ ਦੀ ਚਾਦਰ ਤਾਂ ਨਹੀਂ ਸੀਗੇ।
ਨਹੀਂ, ਪਰ ਦੇਖੋ, ਕੋਈ ਕੋਈ ਤਾਂ ਲੀਡਰ ਪਹੁੰਚਦਾ। ਕਹਿੰਦੇ ਕੋਈ ਵੀ ਲੀਡਰ ਨਹੀਂ ਪਹੁੰਚਿਆ ਬੀਜੇਪੀ ਦਾ, ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਸੀ, ਤੁਹਾਡੇ ਪ੍ਰਧਾਨ ਸਾਹਿਬ ਨੂੰ ਸੱਦਾ, ਜਿਨ੍ਹਾਂ ਨੇ ਹੁਣ ਸਟੇਟਮੈਂਟ ਜਾਰੀ ਕੀਤੀ ਹੈ।
ਤੋ
ਅਮਨ ਅਰੋੜਾ ਕਹਿੰਦੇ ਮੈਂ ਫੋਨ ਤੇ ਕਿਹਾ, ਮੈਂ ਪਰਸਨਲ ਤੌਰ ਦੇ ਉੱਤੇ ਵੀ ਇਨਵੀਟੇਸ਼ਨ ਦਿੱਤਾ, ਤਾਂ ਵੀ ਨਹੀਂ ਪਹੁੰਚੇ।
ਬੇਨਤੀ ਇਹ ਆ ਕਿ ਹਰੇਕ ਨੇ ਆਪਦੀ ਜਗ੍ਹਾ ਗੁਰੂ ਘਰ ਜਾ ਕੇ ਨਤਮਸਤਕ ਹੋਏ ਆ।
ਹੂੰ
ਈਵਨ ਮੈਂ ਵੀ ਗਿਆ, ਮੈਂ ਦੋ ਜਗ੍ਹਾ ਜਾ ਕੇ ਆਇਆ, ਤਿੰਨ ਜਗ੍ਹਾ ਜਾ ਕੇ ਆਇਆ। ਗੁਰੂ ਸਾਹਿਬ ਦੀ ਅਕੀਦਾ ਅਸੀਂ ਕਿਤੇ ਵੀ ਭੇਟ ਕਰ ਸਕਦੇ ਹਾਂ ਜੀ। ਹੁਣ ਗੱਲ ਇਹ ਆ ਗੌਰਵ ਜੀ, ਦੋ ਚੀਜ਼ਾਂ ਨੇ ਇਸ ਦੇ ਵਿੱਚ, ਇੱਕ ਆ ਸਿੱਕਾ ਜਾਰੀ ਹੋਇਆ, ਇੱਕ ਡਾਕ ਟਿਕਟ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਜਾਰੀ ਹੋਈ।
ਠੀਕ ਹੈ। ਹੂੰ
ਹੁਣ ਮੈਂ ਆਪਾਂ ਪੰਜਾਬ ਦੇ ਵਿੱਚ ਵਸਦੇ ਹਾਂ, ਪੰਜਾਬ ਦੇ ਵਿੱਚ ਐਕਚੁਅਲ ਸਮਾਗਮ ਕੱਲ ਤੋਂ ਸ਼ੁਰੂ ਹੋਣੇ ਚਾਹੀਦੇ ਆ ਸ਼ਹੀਦੀ ਦੇ, ਕਿਉਂਕਿ ਗੁਰੂ ਸਾਹਿਬ ਦੀ ਸ਼ਹਾਦਤ ਕਿੱਥੋਂ ਸ਼ੁਰੂ ਹੁੰਦੀ ਹੈ ਜੀ?
ਠੀਕ ਹੈ। ਹੂੰ
ਕੱਲ ਗੁਰੂ ਸਾਹਿਬ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਗਿਆ, ਮਾਨਤਾ ਲਈ ਆਪਦੀ ਉਹ ਦਿੱਤੀ, ਉਹ ਚਾਂਦਨੀ ਚੌਂਕ ਪ੍ਰਤੀਕ ਹੈ ਉਸ ਜਗ੍ਹਾ ਦਾ।
ਹੂੰ
ਉੱਥੋਂ ਭਾਈ ਜੈਤਾ ਜੀ ਨੇ ਸੀਸ ਚੱਕਿਆ, ਸੀਸ ਲੈ ਕੇ ਉਹ ਕਰਨਾਲ ਰੁਕੇ, ਕੁਰੂਕਸ਼ੇਤਰ ਹੁੰਦੇ ਹੋਏ, ਅੰਬਾਲੇ ਹੁੰਦੇ ਹੋਏ ਪੰਜਾਬ ਦੀ ਧਰਤੀ ਤੇ ਬਨੂੜ ਆ, ਤੁਸੀਂ ਤੁਹਾਡੇ ਨੇੜੇ ਆ ਕਰਦੇ ਹੋ ਬਨੂੜ ਨਾਭਾ ਸਾਹਿਬ।
ਨਹੀਂ, ਠੀਕ ਹੈ ਬਲੀਵਾਲ ਸਾਹਿਬ, ਤੁਹਾਡਾ ਉਹ ਤਰਕ ਹੋ ਸਕਦਾ ਏ, ਪਰ ਗੱਲ ਇਹ ਹੈ ਦੁਨੀਆ ਭਰ ਦੇ ਵਿੱਚ ਕਦੋਂ ਯਾਦ ਕਰ ਰਹੇ ਹਾਂ ਆਪਾਂ ਗੁਰੂ ਜੀ ਦੀ ਸ਼ਹਾਦਤ ਨੂੰ? ਪੱਚੀ ਨਵੰਬਰ ਨੂੰ ਨਾ। ਠੀਕ ਹੈ, ਤੁਸੀਂ ਅਠਾਈ ਉਨੱਤੀ ਤਰੀਕ ਦਾ ਜ਼ਿਕਰ ਕਰ ਰਹੇ ਹੋ ਕਿ ਜਦੋਂ ਸੀਸ ਦਾ ਸੰਸਕਾਰ ਕੀਤਾ ਗਿਆ anandpur sahib ਦੇ ਵਿੱਚ, ਤੁਸੀਂ ਕਹਿ ਰਹੇ ਹੋ ਕਿ ਉਦੋਂ ਸਮਾਗਮ ਹੋਣੇ ਚਾਹੀਦੇ ਸੀ। ਮੈਂ ਮੈਂ ਉਸ ਗੱਲ ਦੇ ਉੱਤੇ ਨਹੀਂ ਜਾ ਰਿਹਾ। ਤੁਹਾਨੂੰ ਲੱਗਦਾ ਹੈ ਕਿ ਜੇਕਰ ਕੋਈ ਸ਼ਖਸ ਕਿਸੇ ਵੀ ਥਾਂ ਦੇ ਉੱਤੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਿਹਾ ਹੈ ਤਾਂ ਇੱਕੋ ਗੱਲ ਹੈ, ਚਾਹੇ ਕੁਰੂਕਸ਼ੇਤਰ ਹੈ ਚਾਹੇ anandpur sahib.
ਇਹ ਗੱਲ ਛੋਟੀ ਨਹੀਂ ਹੈਗੀ, ਇਹ ਉਨੱਤੀ ਤਰੀਕ ਦੇ ਸਮਾਗਮ ਦੀ ਮਹੱਤਤਾ ਪੰਜਾਬ 'ਚ ਇਸ ਕਰਕੇ ਸਾਢੇ ਤਿੰਨ ਸੌ ਸਾਲ ਹੈ ਜੀ।
ਠੀਕ ਹੈ ਬਲੀਵਾਲ ਸਾਹਿਬ, ਮੈਂ ਵਿਚਾਲੇ ਤੁਹਾਨੂੰ ਰੋਕ ਰਿਹਾ, ਮਾਫੀ ਚਾਹੂੰਗਾ। ਜੀ ਜੀ, ਸਾਡੇ ਨਾਲ ਇਸ ਸਮੇਂ ਸੁਨੀਲ ਜਾਖੜ ਜੀ ਜੁੜ ਰਹੇ ਨੇ, ਪੰਜਾਬ ਬੀਜੇਪੀ ਦੇ ਪ੍ਰਧਾਨ ਨੇ। ਜਾਖੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਹਾਨੂੰ ਕਿਉਂ ਲੱਗ ਰਿਹਾ ਕਿ ਜਨਤਕ ਤੌਰ ਤੇ ਆਮ ਆਦਮੀ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ? ਜਾਖੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੇਰਾ ਸਵਾਲ ਤੁਹਾਡੇ, ਤੁਸੀਂ ਜਿਹੜਾ ਬਿਆਨ ਜਾਰੀ ਕੀਤਾ ਹੈ, ਲੋਕ ਜਾਣਨਾ ਚਾਹੁੰਦੇ ਹੋਣਗੇ ਕਿ ਤੁਹਾਨੂੰ ਕਿਉਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਜਨਤਕ ਤੌਰ ਦੇ ਉੱਤੇ ਮਾਫੀ ਮੰਗਣੀ ਚਾਹੀਦੀ ਹੈ?
ਸਤਿ ਸ਼੍ਰੀ ਅਕਾਲ ਗੌਰਵ ਜੀ, ਪਹਿਲਾਂ ਤਾਂ ਤੁਸੀਂ ਇਹ ਮੌਕਾ ਦਿੱਤਾ ਗੱਲ ਕਰਨ ਦਾ।
ਸਤਿ ਸ਼੍ਰੀ ਅਕਾਲ ਜੀ।
ਦੇਖੋ, ਪ੍ਰਧਾਨ ਮੰਤਰੀ ਮੋਦੀ ਜੀ ਦੀ ਸ਼ਰਧਾ ਗੁਰੂਆਂ ਗੁਰੂ ਸਾਹਿਬਾਨ ਦੇ ਪ੍ਰਤੀ ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਜੀ
ਸਾਹਿਬ, ਗੁਰੂ ਸਾਹਿਬ ਨੇ ਜਿਹੜੀ ਅਜ਼ੀਮ ਸ਼ਹਾਦਤ ਦਿੱਤੀ ਹੈ ਜਾਂ ਗੁਰੂ ਸਾਡੇ ਮਹਾਰਾਜਾ ਨੇ ਹਮੇਸ਼ਾ ਸੇਧ ਦਿੱਤੀ ਹੈ, ਜਿਹੜੀ ਕੁਰਬਾਨੀਆਂ ਦਿੱਤੀਆਂ, ਸਾਡੇ ਸਾਹਿਬਜ਼ਾਦਿਆਂ ਨੇ ਜਿਹੜੀ ਕੁਰਬਾਨੀਆਂ ਦਿੱਤੀਆਂ, ਇਕੱਲੇ ਹਿੰਦੂ ਧਰਮ ਜਾਂ ਪੰਜਾਬ ਜਾਂ ਪੰਜਾਬੀਆਂ ਵਾਸਤੇ, ਦੇਸ਼ ਵਾਸਤੇ ਨਹੀਂ, ਪੂਰੀ ਮਨੁੱਖਤਾ ਵਾਸਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਤੇ ਸੇਧ ਦਿੱਤੀ ਸੀ।
ਹੂੰ
ਉਹਨਾਂ ਦੀ ਸੇਧ ਅੱਜ ਵੀ ਉਸੇ ਤਰ੍ਹਾਂ ਹੀ ਕਾਇਮ ਹੈ, ਪੰਜ ਸੌ ਸਾਲਾਂ ਬਾਅਦ ਵੀ ਉੱਥੇ ਦੁਨੀਆ ਨੂੰ ਅੱਜ ਉਹਨਾਂ ਦੀ ਸੇਧ ਤੇ ਚੱਲਣ ਦੀ ਲੋੜ ਹੈ।
ਜੀ
ਤੇ ਉਸ ਸਾਰੇ ਉਹਨਾਂ ਦੀ ਸੇਧ ਨੂੰ, ਉਹਨਾਂ ਦੀ ਕੁਰਬਾਨੀਆਂ ਨੂੰ ਅਗਰ ਸਾਰੀ ਦੁਨੀਆ 'ਚ ਲੋਕਾਂ ਨੂੰ ਜਾਣੂ ਕਰਵਾਉਣ ਦਾ ਕੰਮ ਕਿਸੇ ਨੇ ਕੀਤਾ ਹੈ ਤਾਂ ਉਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ ਹੈ।
ਜੀ ਹੂੰ
ਹਿੰਦੁਸਤਾਨ ਦੀ ਐਮਬੈਸੀ ਸਾਰੀ ਦੁਨੀਆ 'ਚ ਪ੍ਰਚਾਰ ਪ੍ਰਸਾਰ ਕਰਦੀ ਹੈ, ਉੱਥੇ ਸਾਰੇ ਸਮਾਗਮ ਕਰਾਏ ਜਾਂਦੇ ਗੁਰੂ ਮਹਾਰਾਜ ਦੇ ਪਾਵਨ ਤਿਥੀਆਂ ਦੇ ਉੱਤੇ।
ਜੀ ਹੂੰ
ਜੇ ਗੁਰੂ ਮਹਾਰਾਜ ਤੇਗ ਬਹਾਦਰ ਹਿੰਦ ਦੀ ਚਾਦਰ ਵਾਸਤੇ ਲਾਲ ਕਿਲੇ ਦੇ ਉੱਤੇ ਕਿਸੇ ਨੇ ਸਭ ਤੋਂ ਪਹਿਲਾਂ
ਹੂੰ
ਇੱਥੇ ਸਮਾਗਮ ਕਰਾਏ, ਮੋਦੀ ਸਾਹਿਬ ਨੇ ਕਰਵਾਏ।
ਠੀਕ ਹੈ।
ਹੁਣ ਵੀ ਹਾਂ ਤਿੰਨ ਸੌ ਪੰਜਾਹ ਸਾਲ ਤੇ ਦਿੱਲੀ ਦੇ ਅੰਦਰ ਜਿੱਥੇ ਸ਼ਹਾਦਤ ਹੋਈ ਹੈ ਲਾਲ ਕਿਲੇ 'ਚ, ਬਹੁਤ ਵੱਡਾ ਉੱਥੇ ਸਮਾਗਮ ਕੀਤਾ ਗਿਆ, ਲੱਖਾਂ ਲੋਕਾਂ ਨੇ ਆ ਕੇ ਆਸ਼ੀਰਵਾਦ ਲਿਆ, ਮੱਥਾ ਟੇਕਿਆ ਗੁਰੂ ਮਹਾਰਾਜ ਦੀ ਉਸ ਅਸੀਸ ਪ੍ਰਾਪਤ ਕੀਤੀ।
ਹੂੰ ਜੀ ਜੀ ਹੂੰ
ਤੇ ਉਹਨਾਂ ਦੇ ਉੱਤੇ ਇਸ ਕਿਸਮ ਦੇ ਲਾਂਛਨ ਲਾਣੇ ਸਾਹਿਬ ਕਿਸੇ ਹੋਰ ਤੇ ਤਾਂ ਕਰਨ ਕਰਨ ਕਹਿੰਦੇ ਮੈਂ ਨਿਯੋਤਾ ਦਿੱਤਾ ਸੀਗਾ। ਨਿਯੋਤਾ ਤਾਂ ਪ੍ਰਧਾਨ ਮੰਤਰੀ ਨੇ ਸਾਰੇ ਮੁੱਖ ਮੰਤਰੀਆਂ ਨੂੰ ਦਿੱਤਾ ਸੀ। ਕੀ ਮਤਲਬ ਆਏ ਨਹੀਂ ਤਾਂ ਮਤਲਬ ਸਾਰੇ ਪੰਜਾਬ ਦੇ ਪ੍ਰਤੀ ਨਫ਼ਰਤ ਕਰਦੇ?
ਹੂੰ
ਇਹਨਾਂ ਨੇ ਵਰਡ ਜਿਹੜਾ ਇਸਤੇਮਾਲ ਕੀਤਾ ਸੀ ਵੀ ਸਿੱਖਾਂ ਪ੍ਰਤੀ ਤੇ ਪੰਜਾਬ ਪ੍ਰਤੀ ਨਫ਼ਰਤ ਹੈ।
ਹੂੰ
ਆ ਨਫ਼ਰਤ ਦੀ ਜਿਹੜੇ ਆਏ ਸਾਰੇ ਨਫ਼ਰਤ ਨਹੀਂ ਕਰਕੇ। ਸਟਾਲਿਨ ਸਾਹਿਬ ਦਾ ਮੈਂ ਮੈਂਸ਼ਨ ਕੀਤਾ, ਉਦੋਂ ਤਾਂ ਹੜ੍ਹ 'ਚ ਛੱਡ ਕੇ ਗਏ ਸੀਗੇ, ਉਹਨਾਂ ਨੂੰ ਨਿੱਜੀ ਤੌਰ ਤੇ ਜਾ ਕੇ ਇਨਵਾਈਟ ਕਰਕੇ ਆਏ ਮੁੱਖ ਮੰਤਰੀ ਸਾਹਿਬ, ਆਏ ਤੇ ਨਹੀਂ।
ਹੂੰ
ਪਰ ਮੇਰਾ ਮੰਨਣਾ ਉਹਨਾਂ ਦੇ ਸਾਰੇ ਹਿੰਦੁਸਤਾਨ ਦੇ ਇੱਕ ਇੱਕ ਬੱਚੇ ਦੇ ਮਨ 'ਚ ਜਿਹੜੀ ਸ਼ਰਧਾ ਭਾਵਨਾ ਹੈ ਗੁਰੂ ਮਹਾਰਾਜ ਦੀ ਹਿੰਦੀ ਚਾਦਰ ਤੇ ਸਾਰੇ ਗੁਰੂ ਮਹਾਰਾਜਾਂ ਪ੍ਰਤੀ, ਉਹ ਹਲਕੀ ਗੱਲ ਪੰਜਾਬੀਆਂ ਨੂੰ ਸ਼ੋਭਾ ਨਹੀਂ ਦਿੰਦੀ।
ਹੂੰ ਜੀ
ਤੇ ਪੰਜਾਬ ਦੇ ਮੁੱਖ ਮੰਤਰੀ ਦੇ ਦੇਖ ਰੇਖ 'ਚ ਇਹ ਜਿਹੀਆਂ ਗੱਲਾਂ ਕੀਤੀਆਂ ਜਾਣ, ਸ਼ੋਭਾ ਨਹੀਂ ਦਿੰਦਾ।
ਹੂੰ
ਮੈਂ ਤਾਂ ਉਹਨਾਂ ਨੂੰ ਆਹੀ ਕਹੂੰਗਾ,
ਨਹੀਂ, ਪਰ ਜਾਖੜ ਸਾਹਿਬ, ਉਹਨਾਂ ਦਾ ਤਰਕ ਇਹ ਵੀ ਹੈ ਕਿ ਦੇਖੋ ਕੁਰੂਕਸ਼ੇਤਰ ਆ ਗਏ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਤਾਂ ਬਾਈ ਏਅਰ ਹੀ ਆਣਾ ਹੁੰਦਾ, ਕਿ ਪੰਦਰਾਂ ਤੋਂ ਵੀਹ ਮਿੰਟ ਦੀ ਫਲਾਈਟ ਸੀ ਉੱਥੋਂ anandpur sahib ਆਉਣ ਦੀ, ਕਿ ਪੰਜਾਬੀਆਂ ਨੂੰ ਸ਼ਾਇਦ ਵਧੀਆ ਲੱਗਦਾ ਕਿ ਉਹ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਗੁਰੂ ਜੀ ਨੂੰ ਨਤਮਸਤਕ ਹੁੰਦੇ।
ਆਉਣਾ ਤਾਂ ਉਹਨਾਂ ਨੇ ਹੈ ਸਾਹਿਬ ਸਾਹਿਬ ਉਸ 'ਚ ਤੁਹਾਡਾ ਕੀ ਖਿਆਲ ਹੈ? ਨਹੀਂ ਤੇ ਸਾਹਿਬ ਉਹਨਾਂ ਨੇ ਆ ਕੇ ਪੰਜਾਬੀਆਂ ਤੋਂ ਉਦੋਂ ਹੀ ਬਹੁਤ ਵਧੀਆ ਲੱਗਿਆ ਜਦੋਂ ਆ ਲਾਂਘਾ ਖੋਲਤਾ ਸਾਹਿਬ।
ਹੂੰ
ਜਿਹੜੀ ਅਰਦਾਸ ਕਰਦੇ ਹਾਂ ਆਪਾਂ ਇੰਨੇ ਸਾਲਾਂ ਤੋਂ ਆਜ਼ਾਦੀ ਤੋਂ ਲੈ ਕੇ ਸਾਡੇ ਗੁਰੂ ਧਾਮ ਜਿਹੜੇ ਤੋਂ ਸਾਡੇ ਵਿਛੋੜੇ ਗਏ ਆ, ਉਹਨਾਂ ਦੀ ਸੰਭਾਲ ਦੇਖ ਰੇਖ ਸਾਨੂੰ ਮੌਕਾ ਮਿਲੇ, ਉਹ ਕਿਹਨੇ ਲੈ ਕੇ ਦਿੱਤਾ ਸਾਹਿਬ?
ਜੀ ਹੂੰ
ਉਹਨਾਂ ਤੇ ਇਲਜ਼ਾਮ ਲਾ ਰਹੇ ਸਨ।
ਹੂੰ
ਧੰਨਵਾਦ ਕਰਨ ਦੀ ਬਜਾਏ ਗੁਰੂ ਮਹਾਰਾਜ ਦੇ ਪ੍ਰਤੀ ਸ਼ਰਧਾ ਨੂੰ ਲੈ ਕੇ ਸਵਾਲ ਚੱਕਦੇ। ਤੁਸੀਂ ਰਾਜਨੀਤਿਕ ਛੀਂਟਾਕਸ਼ੀ ਕਰੋ, ਪਰ ਆਹ ਗੱਲ ਕਹਿਣੀ ਵੀ ਪੰਜਾਬੀਆਂ ਨਾਲ ਤੇ ਸਿੱਖਾਂ ਨਾਲ ਤੇ ਪੰਜਾਬ ਨਾਲ ਨਫ਼ਰਤ ਹੈ, ਇਹ ਘਟੀਆ ਸੋਚ ਹੈ ਸਾਹਿਬ।
ਹੂੰ
ਇਸੇ ਕਰਕੇ ਮੈਨੂੰ ਲੱਗਦਾ ਐਸਜੀਪੀਸੀ ਨੇ ਉਹਨਾਂ ਨੂੰ ਵਰਜਿਆ ਸੀ ਵੀ ਤੁਸੀਂ ਆ ਜਿਹੜਾ ਹੈ ਧਾਰਮਿਕ ਮਸਲਿਆਂ 'ਚ ਦਖਲ ਨਾ ਦਿਓ, ਸਾਡੇ ਨਾਲ ਸਹਿਯੋਗ ਕਰੋ। ਫਿਰ ਆਹ ਕਿਉਂ ਨਹੀਂ ਇੱਧਰ ਕਿਉਂ ਕਰਦੇ ਫਿਰਦੇ ਸਰ?
ਹੂੰ ਹੂੰ
ਆਹ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉੱਥੇ, ਆਹ ਬਣਾਈ ਹੈ ਵਿਧਾਨ ਸਭਾ, ਲੋਕ ਗੱਲ ਸੈਂਕੜਾ ਕਰੋੜ ਰੁਪਈਏ ਲੱਗੇ ਉੱਥੇ।
ਹੂੰ ਹੂੰ
ਦਿੱਲੀ ਦੇ ਠੇਕੇਦਾਰ ਜਦੋਂ ਆਵਾਜ਼ ਉੱਠਣ ਲੱਗੀ, ਇਹਨਾਂ ਨੇ ਹੁਣ ਇੱਧਰਲੇ ਪਾਸੇ ਤੋਰ ਲਿਆ ਜੀ, ਪੰਜਾਬੀਆਂ ਦੇ ਖਿਲਾਫ ਹੈ ਕੇਂਦਰ ਸਰਕਾਰ। ਕੇਂਦਰ ਸਰਕਾਰ ਨੇ ਕਿਹਾ ਸੀ ਵੀ ਦਿੱਲੀੋਂ ਠੇਕੇਦਾਰ ਬੁਲਾ ਕੇ ਲੱਖਾਂ ਕਰੋੜ ਖਰਚ ਕਰੋ, ਜੇ ਐਲਾਨ ਹੀ ਕੋਈ ਨਹੀਂ ਸੀ ਕਰਨਾ ਫਿਰ ਉਹ ਕੀ ਕੀਤਾ ਜੀ ਉੱਥੇ?
ਹੂੰ
ਨਾਟਕ ਹੀ ਕੀਤੇ, ਘਟੀਆ ਰਾਜਨੀਤੀ ਹੈ।
ਜੀ
ਜਿਹੜੇ ਮੁੱਖ ਮੰਤਰੀ ਆਏ ਨਹੀਂ ਨਾ ਸਭ, ਉਹ ਪਛਾਣ ਗਏ ਐਸਜੀਪੀਸੀ ਜਿਵੇਂ ਪਛਾਣੀ ਹੈ ਵੀ ਇਹ ਤਾਂ ਨਿਰਾ ਨਾਟਕ ਕਰ ਰਹੇ, ਰਾਜਨੀਤੀ ਕਰ ਰਹੇ।
ਹੂੰ ਹੂੰ
ਜੇ ਸ਼ਰਧਾ ਨਾਲ ਕੀਤਾ ਹੁੰਦਾ ਸਾਰੀ ਦੁਨੀਆ ਆ ਜਾਂਦੀ ਹੈ।
ਠੀਕ। ਜਾਖੜ ਸਾਹਿਬ, ਮੈਂ ਦੋ ਚੀਜ਼ਾਂ ਹੋਰ ਤੁਹਾਡੇ ਤੋਂ ਜਾਣਨੀਆਂ ਚਾਹ ਰਿਹਾ। ਇੱਕ ਤਾਂ ਤੁਸੀਂ ਖੁਦ ਜ਼ਿਕਰ ਕੀਤਾ ਹੈ ਕਿ ਮੁੱਖ ਮੰਤਰੀ ਤਾਂ ਵੱਖ-ਵੱਖ ਦੇਸ਼ ਦੇ ਜਿਹੜੇ ਸੂਬਿਆਂ ਦੇ ਹੈਗੇ ਨੇ ਉਹਨਾਂ ਨੂੰ ਇਨਵਾਈਟ ਕੀਤਾ ਗਿਆ ਸੀ, ਕੀ ਲੱਗ ਰਿਹਾ ਕਿ ਕਿਉਂ ਨਹੀਂ ਆਏ? ਗੁਆਂਢੀ ਸੂਬੇ ਵੀ ਹੈਗੇ ਨੇ ਸਾਡੇ ਉੱਥੇ, ਬੇਸ਼ੱਕ ਬੀਜੇਪੀ ਦੀ ਸਰਕਾਰ ਹੈ।
ਮੈਂ ਤੁਹਾਨੂੰ ਮੈਂ ਤੁਹਾਨੂੰ ਬੀਜੇਪੀ ਕਰ ਰਹੀ ਹੈ, ਬੀਜੇਪੀ
ਮੇਰਾ ਇਹਦੇ ਨਾਲ ਹੀ ਜੁੜਿਆ ਹੋਇਆ ਸਵਾਲ ਇਹ ਵੀ ਹੈ ਕਿ ਕੇਂਦਰ ਦੇ ਮੰਤਰੀ ਵੀ ਨਹੀਂ ਆਏ, ਇਹ ਵੀ ਜ਼ਿਕਰ ਕੀਤਾ ਗਿਆ।
ਮੈਂ ਕਿਹਾ ਕੇਂਦਰ ਸਾਹਿਬ ਆ ਕੇ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕ ਕੇ ਸ਼ੇਖਾਵਤ ਜੀ ਤਿੰਨ ਦਿਨ ਪਹਿਲਾਂ ਤਾਂ ਗਏ ਸਭ, ਅਸੀਂ ਸਾਰੀ ਬੀਜੇਪੀ ਲੀਡਰਸ਼ਿਪ ਉੱਥੇ ਕਰਕੇ ਆਈਏ, ਇਹਨਾਂ ਨੂੰ ਨਹੀਂ ਦਿਸਦਾ ਸਭ।
ਹੂੰ
ਦੇਖੋ ਜਿਹੜੇ ਮੁੱਖ ਮੰਤਰੀ ਨਹੀਂ ਆਏ ਨੇ ਸਾਹਿਬ, ਉਹ ਮੈਂ ਤੁਹਾਨੂੰ ਅਰਜ਼ ਕੀਤੀ ਹੈ, ਉਹਨਾਂ ਨੇ ਦੇਖ ਲਿਆ ਵੀ ਆਹ ਤਾਂ ਸਾਰਾ ਕੰਮ ਰਾਜਨੀਤੀ ਨਾਲ ਹੈ, ਸ਼ਰਧਾ ਨਾਲ ਨਹੀਂ, ਇਸ ਕਰਕੇ ਨਹੀਂ ਆਏ ਸਭ, ਨਹੀਂ ਸਾਰੇ ਨੇ ਆ ਜਾਣਾ ਸੀਗਾ ਜੀ।
ਹੂੰ ਤੇ ਮੇਰਾ ਇੱਕ ਆਖਰੀ ਸਵਾਲ ਤੁਹਾਨੂੰ ਪਰਸਨਲ ਤੌਰ ਦੇ ਉੱਤੇ, ਮੈਂ ਮੈਂ ਅਮਨ ਅਰੋੜਾ ਜੀ ਕਹਿੰਦੇ ਮੈਂ ਜਾਖੜ ਜੀ ਨੂੰ ਫੋਨ ਕੀਤਾ ਪਰਸਨਲ ਤੌਰ ਤੇ, ਉਹ ਵੀ ਨਹੀਂ ਆਏ।
ਇਹਨਾਂ ਨੂੰ ਪੁੱਛ ਲਓ। ਦੇਖੋ ਮੁੱਖ, ਦੇਖੋ ਮੈਂ ਪਰਸਨਲ ਮੈਂ ਪੁੱਛਣਾ ਚਾਹੁੰਦਾ ਇੱਕ ਮਿੰਟ ਗੌਰਵ ਜੀ, ਤੁਹਾਡੇ ਰਾਹੀਂ ਨਹੀਂ, ਬਿਲਕੁਲ ਬਿਲਕੁਲ ਕੀਤਾ ਮੈਂ ਬਿਲਕੁਲ ਉਹਨਾਂ ਨੂੰ, ਮੇਰੇ ਕੋਲ ਫੋਨ ਆਇਆ, ਮੈਂ ਕਿਹੜਾ ਮਨਾ ਕਰਦਾ, ਤੇ ਉਹਨਾਂ ਨੂੰ ਪੁੱਛੋ ਮੈਂ ਕੀ ਕਿਹਾ। ਮੈਂ ਕਿਹਾ ਅਸੀਂ ਤਾਂ ਆਪ ਦਾ ਕਰਾ ਰਹੇ ਹਾਂ ਸਭ, ਅਸੀਂ ਤਾਂ ਮੈਂ ਕਿਹਾ ਆਪ ਦਾ ਸਮਾਗਮ ਉੱਥੇ ਸਜਾਇਆ ਅਸੀਂ, ਕੀਰਤਨ ਦਰਬਾਰ ਸਜਾਇਆ, ਅਸੀਂ ਮੱਥਾ ਟੇਕ ਕੇ ਆਪ ਆ ਰਹੇ।
ਹੂੰ ਹੂੰ
ਉਹਨਾਂ ਵਾਲੇ 'ਚ ਜਾ ਕੇ ਉਹਨਾਂ ਨੇ ਕੀ ਸਭ ਕੋਈ ਗੁਰੂ ਮਹਾਰਾਜ ਤਾਂ ਸਾਰਿਆਂ ਦੇ ਹੈ, ਤੇ ਉਹ ਇਹ ਨਹੀਂ ਗਏ ਉੱਥੇ, ਐਸਜੀਪੀਸੀ ਤੇ ਨਹੀਂ ਗਏ, ਮਤਲਬ ਸਿੱਖਾਂ ਦੇ ਖਿਲਾਫ ਹੈ ਮੁੱਖ ਮੰਤਰੀ ਸਾਹਿਬ।
ਹੂੰ
ਇਹਨਾਂ ਦੇ ਅਕਾਲੀਆਂ ਵਾਲੇ ਫੰਕਸ਼ਨ ਤੇ ਨਹੀਂ ਗਏ, ਸਾਰਿਆਂ ਨੇ ਅੱਡ ਅੱਡ ਆਪਣੇ ਕੀਤੇ ਫੰਕਸ਼ਨ। ਜਦੋਂ ਇਹਨਾਂ ਨੇ ਅੱਡ ਕਰਨ ਵਾਲੀ ਪਿਰਤੀ ਪਾ ਲਈ, ਜਾਂ ਤਾਂ ਐਸਜੀਪੀਸੀ ਦਾ ਇਕੱਲਾ ਪ੍ਰੋਗਰਾਮ ਹੁੰਦਾ, ਸਾਰੀ ਦੁਨੀਆ ਉੱਥੇ ਜਾ ਕੇ ਮੱਥਾ ਟੇਕਦੀ ਹੈ, ਅਸੀਂ ਵੀ ਸਾਰੇ ਉੱਥੇ ਜਾ ਕੇ ਟੇਕ ਆਉਂਦੇ।
ਹੂੰ ਹੂੰ
ਇਹਦਾ ਆਪਦਾ ਦੇਖੋ ਮੇਨ ਗੱਲ ਹੋਈ ਹੈ ਗੌਰਵ ਜੀ, ਰਾਜਨੀਤੀ ਦੀ ਬੂ ਆਉਂਦੀ ਹੈ ਸਾਰੀ ਗੱਲ 'ਚ। ਤੇ ਜਦੋਂ ਇਹਨਾਂ ਨੇ ਆ ਉੱਥੇ ਢਕੋਸਲਾ ਕਰਾ ਕੇ ਅੰਦਰ ਵਿਧਾਨ ਸਭਾ 'ਚ ਇਸ ਪਾਵਨ ਮੌਕੇ ਤੇ ਰਾਜਨੀਤੀ ਦੀ ਗੱਲਾਂ ਕਰਨ ਲੱਗੇ, ਫਿਰ ਤਾਂ ਕੋਈ ਗੱਲ ਰਹੀ ਨਹੀਂ, ਉਹਲਾ ਤਾਂ ਕੋਈ ਰਹਿ ਨਹੀਂ ਗਿਆ।
ਹੂੰ
ਹੁਣ ਤਾਂ ਸਾਰਾ ਕੁਝ ਸਾਹਮਣੇ ਚਿੱਟੀ ਚੂੜੀ ਸਾਹਮਣੇ ਆਈ ਖੜੀ ਹੈ।
ਹੂੰ ਮਤਲਬ ਇੱਕ ਮੈਸੇਜ ਜਾਖੜ ਸਾਹਿਬ ਇਹ ਵੀ ਗਿਆ ਕਿ ਆਮ ਤੌਰ ਤੇ ਜਦੋਂ ਗੁਰੂ ਸਾਹਿਬ ਦਾ ਜ਼ਿਕਰ ਹੁੰਦਾ ਹੈ ਤਾਂ ਫਿਰ ਵਿਚਾਰਧਾਰਾ ਨੂੰ ਪਿੱਛੇ ਛੱਡ ਕੇ ਇੱਕ ਸਟੇਜ ਦੇ ਉੱਤੇ ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਆਗੂ ਨਜ਼ਰ ਆਉਂਦੇ ਨੇ, ਇਸ ਵਾਰ ਉਹ ਨਹੀਂ ਹੋਇਆ।
ਮਾਫੀ ਮੰਗ, ਬਿਲਕੁਲ ਬਿਲਕੁਲ ਸਾਹਿਬ ਨਹੀਂ, ਕਿਸੇ ਕਿਸ ਕਿਸ ਨੇ ਕੀਤਾ, ਕਿਸ ਨੇ ਕੀਤਾ?
ਇਹ ਮੌਕਾ ਸੀ ਕਿ ਸਾਰੇ ਘੱਟੋ ਘੱਟ ਪੰਜਾਬ ਦੀ ਸਟੇਜ ਦੇ ਉੱਤੇ ਇਕੱਠੇ ਹੁੰਦੇ, ਨਹੀਂ ਹੋ ਪਾਏ।
ਇਹਨਾਂ ਨੇ ਕੀਤਾ ਨਾ ਸਰ। ਜੇ ਐਸਜੀਪੀਸੀ ਵਾਲੇ ਤੇ ਇਕੱਠੇ ਹੋ ਜਾਂਦੇ ਸਾਰੇ ਉੱਥੇ ਜਾ ਵੜਦੇ।
ਹੂੰ
ਐਸਜੀਪੀਸੀ ਤਾਂ ਚਲੋ ਜੋ ਉਹ ਇਲਜ਼ਾਮ ਲੱਗਦੇ ਆ ਕੌਣ ਹੈ ਨਹੀਂ ਹੈ, ਪਰ ਉਹ ਤਾਂ ਇੱਕ ਮਾਨਤਾ ਪ੍ਰਾਪਤ ਸਿੱਖ ਕੌਮ ਦੀ ਮਾਨਤਾ ਪ੍ਰਾਪਤ ਸੰਸਥਾ ਸਾਹਿਬ, ਉਹ ਹੀ ਦੇਖ ਸੰਭਾਲ ਕਰਦੀ ਹੈ ਗੁਰਦੁਆਰਾ ਸਾਹਿਬ ਸਾਰੇ, ਉੱਥੇ ਹੁੰਦਾ ਸਾਰੀ ਦੁਨੀਆ ਜਾ ਵੜਨੀ ਸੀ।
ਹੂੰ
ਇਹਨਾਂ ਨੇ ਆਪਦਾ ਅੱਡ ਲੈ ਕੇ ਤੇ ਇਸ ਦਾ ਅੱਡ ਕਰਾਂਗੇ, ਆਪਣੀ ਰਾਜਨੀਤਿਕ ਵਿਰੋਧਤਾ ਨੂੰ ਲੈ ਕੇ, ਛੋਟੀ ਸੋਚ ਨੂੰ ਲੈ ਕੇ ਇਹਨਾਂ ਨੇ ਲੋਪਾੜ ਕੀਤਾ ਧਰਮ ਨੂੰ, ਨਹੀਂ ਸ਼ੋਭਾ ਦਿੰਦੀ ਸੀ।
ਜੀ
ਗੁਰੂ ਮਹਾਰਾਜ ਨੇ ਸ਼ਹਾਦਤ ਇਸ ਕਰਕੇ ਦਿੱਤੀ, ਸਾਰਿਆਂ ਨੂੰ ਆਪਣਾ ਧਰਮ ਮੰਨਣ ਦੀ ਇਜਾਜ਼ਤ ਹੋਵੇ, ਇਹਨਾਂ ਨੇ ਉਹਦੇ ਵਿੱਚ ਵੀ ਰਫੜਾ ਪਾ ਕੇ ਬਹਿ ਗਏ। ਛੋਟੀ ਸੋਚ ਹੈ, ਪਰ ਇਹਦਾ ਵਿੱਚ ਇਲਜ਼ਾਮ ਮੈਂ ਭਗਵੰਤ ਮਾਨ ਜੀ ਨੂੰ ਨਹੀਂ ਦਿੰਦਾ, ਉਹ ਤਾਂ ਉਹਨਾਂ 'ਚ ਤਾਂ ਆਵਾਜ਼ ਦਿੱਲੀ ਵਾਲੀ ਲੀਡਰਸ਼ਿਪ ਦੀ ਬੋਲਦੀ ਸੀ, ਉਹ ਪੰਜਾਬੀ ਹੈ ਹੀ ਨਹੀਂ, ਉਹਨਾਂ ਨੂੰ ਪੰਜਾਬੀ ਦਾ ਹੀ ਨਹੀਂ ਪਤਾ।
ਹੂੰ ਹੂੰ
ਇਸ ਕਰਕੇ ਮੇਰੀ ਤਾਂ ਬੇਨਤੀ ਆਹੀ ਹੈ ਭਗਵੰਤ ਮਾਨ ਜੀ ਨੂੰ ਵੀ ਆਪ ਵੀ ਉਹਨਾਂ ਦਾ ਖਹਿੜਾ ਛੱਡੋ ਤੇ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਸਾਂਭੋ ਤੇ ਪੰਜਾਬ ਦਾ ਵੀ ਇਹਨਾਂ ਤੋਂ ਖਹਿੜਾ ਛਡਾਓ। ਇਹ ਜਿਹੜੇ ਇਹਨਾਂ ਨੂੰ ਪੰਜਾਬੀ ਦਾ ਨਹੀਂ ਪਤਾ ਸਾਹਿਬ, with all due respect to Kejriwal Sahib, ਸੋ ਇਹ ਬੜੇ ਸਿਆਣੇ ਹੋਣੇ।
ਹੂੰ ਚਲੋ ਮੈਂ ਮੈਂ ਇੱਕ ਆਖਰੀ ਸਵਾਲ, ਹਾਲਾਂਕਿ ਮੈਂ ਪਹਿਲਾਂ ਕਹਿ ਦਿੱਤਾ ਸੀ, ਜਨਤਕ ਤੌਰ ਤੇ ਮਾਫੀ ਕੌਣ ਮੰਗੇ?
ਪਾਰਟੀ ਮੰਗੇ, ਪ੍ਰਧਾਨ ਮੰਤਰੀ ਜੀ ਤੋਂ ਖੁਦ ਮੰਗਣਾ, ਇਹਨਾਂ ਦੇ ਮੁੱਖ ਮੰਤਰੀ ਸਾਹਿਬ ਮੰਗਣ, It behoves him as a Punjabi.
ਹੂੰ
ਇਸ 'ਚ ਕਾਹਦੀ ਸੰਗ ਹੈ ਜੀ ਵੀ ਸੌਰੀ ਪਾਰਟੀ ਨੇ ਕੋਈ ਗਲਤ ਸ਼ਬਦ, ਇਸ ਨਫ਼ਰਤ ਵਾਲੀ ਗੱਲ ਤੁਹਾਡੇ ਵਾਸਤੇ ਕੀਤੀ ਹੈ, ਮੈਂ ਨਹੀਂ ਸਮਝਦਾ ਵੀ ਆਹ ਜਾਇਜ਼ ਗੱਲ ਹੈ। ਤੁਸੀਂ ਆਏ ਨਹੀਂ ਆਏ, ਆ ਜਾਂਦੇ ਬਹੁਤ ਵਧੀਆ ਹੋਣਾ ਸੀਗਾ, ਪਰ ਆਹ ਕਹਿਣਾ ਵੀ ਤੁਹਾਡਾ ਤੁਸੀਂ ਨਫ਼ਰਤ ਕਰਦੇ ਹੋ ਪੰਜਾਬ ਪੰਜਾਬੀ ਨਾਲ, ਬਿਲਕੁਲ ਗਲਤ ਹੈ, ਬਿਲਕੁਲ absolutely I take strong objection to it.
ਹੂੰ
Punjab ਨੂੰ ਸ਼ੋਭਾ ਨਹੀਂ।
ਸ਼ੁਕਰੀਆ ਜਾਖੜ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਸੁਨੀਲ ਜਾਖੜ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਪਲਟਵਾਰ ਕਰ ਰਹੇ ਨੇ, ਕਹਿੰਦੇ ਕਿ ਮੁੱਖ ਮੰਤਰੀ ਜਿਨ੍ਹਾਂ ਨੂੰ ਸੱਦਾ ਦਿੱਤਾ ਗਿਆ ਸੀ ਉਹ ਨਹੀਂ ਪਹੁੰਚੇ। ਅਮਨ ਅਰੋੜਾ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸਨ ਤਾਂ ਉਹਨਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਸੀ ਕਿ ਅਸੀਂ ਤਾਂ ਮੁੱਖ ਮੰਤਰੀ ਵੱਖ-ਵੱਖ ਮੁੱਖ ਮੰਤਰੀਆਂ ਨੂੰ ਸੂਬਿਆਂ ਦੇ ਨੂੰ ਉਹਨਾਂ ਨੂੰ ਵੀ ਇਨਵਾਈਟ ਕੀਤਾ ਔਰ ਇਸ ਦੇ ਨਾਲ ਨਾਲ ਜਿਹੜੇ ਸੁਨੀਲ ਜਾਖੜ ਨੇ ਮੈਂ ਪਰਸਨਲ ਤੌਰ ਦੇ ਉੱਤੇ ਫੋਨ ਕੀਤਾ ਸੀ ਕਿ ਤੁਸੀਂ ਜ਼ਰੂਰ ਪਹੁੰਚਿਓ। ਸੁਨੀਲ ਜਾਖੜ ਕਹਿ ਰਹੇ ਨੇ ਕਿ ਹਾਂ, ਮੇਰੇ ਕੋਲ ਫੋਨ ਆਇਆ ਸੀ ਅਮਨ ਅਰੋੜਾ ਦਾ, ਪਰ ਮੈਂ ਅਮਨ ਅਰੋੜਾ ਨੂੰ ਉਸ ਟਾਈਮ ਹੀ ਇਹ ਗੱਲ ਕਹੀ ਸੀ ਕਿ ਅਸੀਂ ਤਾਂ ਖੁਦ ਸਮਾਗਮ ਕਰਵਾ ਰਹੇ ਹਾਂ, ਅਸੀਂ ਉੱਥੇ ਜਾ ਕੇ ਵੀ ਨਤਮਸਤਕ ਹੋਵਾਂਗੇ। ਤਾਂ ਕੁੱਲ ਮਿਲਾ ਕੇ ਮੁੱਦਾ ਸਿਆਸੀ ਤੌਰ ਦੇ ਉੱਤੇ ਹੁਣ ਸਮਾਗਮਾਂ ਤੋਂ ਬਾਅਦ ਭਖਦਾ ਹੋਇਆ ਸਿਆਸੀ ਤੌਰ ਤੇ ਨਜ਼ਰ ਆ ਰਿਹਾ। ਮੈਂ ਤੁਹਾਨੂੰ ਸੁਣਵਾਉਣਾ ਕਿ ਅਮਨ ਅਰੋੜਾ ਤੇ ਰਵਨੀਤ ਬਿੱਟੂ ਕਿਵੇਂ ਵਾਰ ਪਲਟਵਾਰ ਉਹਨਾਂ ਦੇ ਬਿਆਨ ਕੀ ਆਏ ਨੇ, ਇੱਕ ਉਹ ਵੀ ਬਿਆਨ ਤੁਹਾਨੂੰ ਸੁਣਵਾਉਂਦੇ ਹਾਂ।
ਮੈਂ ਸਮਝਦਾ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੀ ਸਮੁੱਚੀ ਲੀਡਰਸ਼ਿਪ, ਉਹਨਾਂ ਦੇ ਸਾਰੇ ਦੇ ਸਾਰੇ ਕੇਂਦਰ ਦੇ ਵਜ਼ੀਰ, ਉਹਨਾਂ ਦੇ ਸਾਰੇ ਮੁੱਖ ਮੰਤਰੀ, ਕਿ ਇਨਵੀਟੇਸ਼ਨ ਹੋਣ ਦੇ ਬਾਵਜੂਦ ਕਿ ਜੀ ਹੋਰ ਕੋਈ ਗੱਲ ਨਹੀਂ ਕਰਨੀ, ਸਿਆਸੀ ਗੱਲਾਂ ਕਰਨ ਹੋਰ ਬਹੁਤ ਸਟੇਜਾਂ ਤੇ ਬਹੁਤ ਮੌਕੇ ਮਿਲਣਗੇ, ਸਿਰਫ ਔਰ ਸਿਰਫ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਸਜਦਾ ਕਰ ਲਈਏ ਕਿ ਉਹ ਗੁਰੂ ਸਾਹਿਬ ਜਿਨ੍ਹਾਂ ਨੇ ਆਪਦਾ ਆਪ ਵਾਰ ਦਿੱਤਾ।
ਅੱਜ ਪ੍ਰਾਈਮ ਮਿਨਿਸਟਰ ਦੇਸ਼ ਦੇ ਬਾਰੇ ਉਹ ਸ਼ਬਦ ਵਰਤੇ ਗਏ, ਮੈਂ ਸਮਝਦਾ ਸੁਣਨ ਵਾਲੇ ਵੀ ਇਹਨਾਂ ਤੋਂ ਨਫ਼ਰਤ ਕਰ ਰਹੇ ਹੋਣੇ। ਉਹ ਗੁਰੂ ਮਹਾਰਾਜ ਜੀ ਦੇ ਨਾਲ ਤੁਸੀਂ ਆਪਣੇ ਆਪ ਨੂੰ ਰਲਾਉਣਾ ਚਾਹੁੰਦੇ ਹੋ?
ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ ਤੇ ਗੱਲ ਹੜ੍ਹ ਪੀੜਤਾਂ ਦੀ ਹੋਏਗੀ। ਡੇਰਾ ਬਾਬਾ ਨਾਨਕ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮਦਦ ਜਾਰੀ ਕੀਤੀ ਗਈ। ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮੁਆਵਜ਼ੇ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ। ਪੀੜਤ ਲੋਕਾਂ ਦੀ ਜ਼ਿੰਦਗੀ ਲੀਹਾਂ ਦੇ ਉੱਤੇ ਲਿਆਉਣ ਦੀ ਸਾਡੀ ਕੋਸ਼ਿਸ਼ ਹੈ, ਇਹ ਮੁੱਖ ਮੰਤਰੀ ਕਹਿੰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇਸ਼ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਹੈ ਜੋ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਦੇ ਰਹੇ ਹਾਂ। ਪੰਜਾਬੀਆਂ ਦੇ ਅੱਗੇ ਸਾਰੇ ਸੰਕਟ ਛੋਟੇ ਨੇ, ਮੁੱਖ ਮੰਤਰੀ ਨੇ ਵੀ ਕਿਹਾ। ਹੜ੍ਹ ਆਏ ਤਾਂ ਪੰਜਾਬੀਆਂ ਨੇ ਸਾਰੇ ਸੂਬਿਆਂ ਦੇ ਵਿੱਚ ਲੰਗਰ ਲਗਾਏ, ਕੋਈ ਹੋਰ ਸੂਬਾ ਇੰਨੇ ਵੱਡੇ ਸੰਕਟ ਤੋਂ ਉੱਭਰ ਨਹੀਂ ਸਕਦਾ।
ਸੱਤਰ ਹਜ਼ਾਰ ਪਹਿਲੀ ਕਿਸ਼ਤ, ਚਾਲੀ ਦੂਜੀ ਕਿਸ਼ਤ ਤੇ ਦਸ ਹਜ਼ਾਰ ਰੁਪਏ ਜਦੋਂ ਛੱਤ ਛੁੱਤ ਪੈ ਗਈ, ਹੋਰ ਕੋਈ ਜਿਹੜਾ ਛੋਟਾ ਮੋਟਾ ਕੰਮ ਰਹਿ ਜਾਂਦਾ ਹੁੰਦਾ ਉਹਦੇ ਵਾਸਤੇ ਤਿੰਨ ਕਿਸ਼ਤਾਂ ਦੇ ਵਿੱਚ ਇਹ ਪੈਸੇ ਜਾ ਰਹੇ ਨੇ। ਔਰ ਪਹਿਲ ਚਾਰ ਪਸ਼ੂਆਂ ਵਾਸਤੇ ਸੱਠ ਹਜ਼ਾਰ ਤੋਂ ਪੈਂਹਠ ਹਜ਼ਾਰ, ਛੇ ਪਸ਼ੂਆਂ ਪਸ਼ੂਆਂ ਵਾਸਤੇ ਸਤਾਨਵੇਂ ਹਜ਼ਾਰ ਰੁਪਏ ਦਿੱਤੇ।